ਸੋ ਹਾਜ਼ਰੀਨ, ਪ੍ਰਵਾਸ ਰੰਗਮੰਚ ਪੇਸ਼ ਕਰਨ ਜਾ ਰਹੀ ਹੈ ਨਸ਼ਾ ਵਿਰੁੱਧ ਨਾਟਕ ਆਪਣਾ ਸੰਘਰਸ਼।
ਅੱਜ ਮੈਨੂੰ ਸਿੱਧਾ ਚਾਚਾ ਬਹੁਤ ਯਾਦ ਆ ਰਿਹਾ। ਹਸਪਤਾਲ ਦੀਆਂ ਪੌੜੀਆਂ ਦੇ ਵਿੱਚ ਮੱਥੇ ਤੇ ਹੱਥ ਰੱਖ ਕੇ ਬੈਠਾ ਮੈਂ ਆਪਣੇ ਕਰਮਾਂ ਨੂੰ ਰੋ ਰਿਹਾ। ਕਰਮਾਂ ਤੋਂ ਮਤਲਬ ਤਕਦੀਰ ਨਹੀਂ, ਕਰਮਾਂ ਤੋਂ ਮਤਲਬ ਉਹ ਕਰਮ ਜੋ ਮੈਂ ਆਪਣੇ ਇਹਨਾਂ ਕਰਮ ਹੱਥਾਂ ਨਾਲ ਕੀਤੇ ਸੀ, ਤੇ ਉਹਨਾਂ ਕਰਮਾਂ ਦੇ ਫਲ ਹੈ ਕਿ ਅੱਜ ਮੈਂ ਹਸਪਤਾਲ ਵਿੱਚ ਆ। ਤੇ ਸਿੱਧਾ ਚਾਚਾ ਮੈਨੂੰ ਬਾਰ-ਬਾਰ ਯਾਦ ਆ ਰਿਹਾ। ਪਿੰਡ ਦੀਆਂ ਗਲੀਆਂ ਦੇ ਵਿੱਚ ਪਾਗਲਾਂ ਵਾਂਗ ਘੁੰਮਦਾ, ਕਦੇ ਇੱਧਰ ਕਦੇ ਉੱਧਰ, ਉੱਚੀ ਉੱਚੀ ਬੋਲਿਆ ਕਰਦਾ ਸੀ,
ਓ ਲੋਕੋ, ਓ ਲੋਕੋ, ਨਸ਼ੇ ਨਾ ਕਰਿਓ। ਓ ਲੋਕੋ, ਇਹ ਘਰ ਤਬਾਹ ਕਰ ਦਿੰਦੇ ਆ। ਓ ਲੋਕੋ, ਨਸ਼ੇ ਨਾ ਕਰਿਓ, ਓ ਨਸ਼ੇ ਨਾ ਕਰਿਓ।
ਤੁਸੀਂ ਸੋਚ ਰਹੇ ਹੋਵੋਗੇ ਮੈਂ ਕੌਣ ਆ ਤੇ ਇੱਥੇ ਕੀ ਕਰ ਰਿਹਾ। ਇਸ ਦੀ ਵੀ ਕਹਾਣੀ ਹੈ, ਆਓ ਮੈਂ ਤੁਹਾਨੂੰ ਇਸ ਦੀ ਕਹਾਣੀ ਸੁਣਾਉਣਾ। ਸੁਣੋ ਕਹਾਣੀ ਸਾਹਾਂ ਦੀ, ਸਿਵਿਆਂ ਵੱਲ ਨੂੰ ਜਾਂਦੇ ਰਾਹਾਂ ਦੀ। ਸੁਣੋ ਕਹਾਣੀ ਸਾਹਾਂ ਦੀ, ਸਿਵਿਆਂ ਵੱਲ ਨੂੰ ਜਾਂਦੇ ਰਾਹਾਂ ਦੀ, ਮੇਰੇ ਦੇਸ਼ ਦੇ ਡੁੱਬਦੇ ਸਾਹਾਂ ਦੀ, ਮੇਰੇ ਦੇਸ਼ ਦੇ ਡੁੱਬਦੇ ਸਾਹਾਂ ਦੀ। ਅਸਲ ਵਿੱਚ ਮੇਰਾ ਨਾਮ ਗੁਰਮੇਲ ਸਿੰਘ ਹੈ। ਮੇਰਾ ਜਨਮ ਇੱਕ ਕਿਸਾਨ ਪੰਜਾਬ ਸਿੰਘ ਦੇ ਘਰ ਹੋਇਆ। ਮੇਰਾ ਇੱਕ ਛੋਟਾ ਭਰਾ ਵੀ ਹੈ, ਲਾਲੀ। ਘਰਦਿਆਂ ਨੇ ਬੜੇ ਚਾਵਾਂ ਦੇ ਨਾਲ ਉਹਦਾ ਨਾਂ ਰੱਖਿਆ ਸੀ ਲਾਲੀ। ਤੇ ਸਾਡੀ ਮਾਂ, ਸਾਡੀ ਮਾਂ ਤਾਂ ਕਦੋਂ ਦੀ ਚੱਲ ਵਸੀ ਸਾਡੇ ਦੋਵਾਂ ਭਰਾਵਾਂ ਦੀਆਂ ਕਰਤੂਤਾਂ ਤੋਂ ਤੰਗ ਆ ਕੇ। ਹੋਰ ਉਹ ਕਰਦੀ ਵੀ ਕੀ ਵਿਚਾਰੀ, ਅਸੀਂ ਕੋਈ ਉਹਨੂੰ ਸੁੱਖ ਵੀ ਤਾਂ ਨਹੀਂ ਸੀ ਦਿੱਤਾ। ਜਵਾਨੀ ਵਿੱਚ ਪੈਰ ਰੱਖਦਿਆਂ ਹੀ ਮੇਰੇ ਪੈਰ ਲੜਖੜਾ ਗਏ। ਮੈਂ ਘਰੋਂ ਸਕੂਲ ਜਾਣਾ ਤੇ ਸਕੂਲੋਂ ਭੱਜ ਕੇ ਪਿੰਡ ਦੇ ਵਿੱਚ ਸਿਵਿਆਂ ਚ ਉੱਗੀਆਂ ਹੋਈਆਂ ਝਾੜੀਆਂ 'ਚ ਲੁੱਕ ਕੇ ਬੈਠ ਜਾਣਾ, ਜਿੱਥੇ ਮੈਂ ਤੇ ਮੇਰੇ ਵਰਗੇ ਹੋਰ ਵਿਹਲੜ ਸਾਰਾ ਸਾਰਾ ਦਿਨ ਭੰਗ ਦੀ ਬੂਟੀ ਨੂੰ ਮਲਦੇ ਤੇ ਸਿਗਰਟਾਂ ਦੇ ਵਿੱਚ ਭਰ ਕੇ ਲੰਬੇ ਲੰਬੇ ਸੂਟੇ ਖਿੱਚਦੇ। ਜਦੋਂ ਸਿਗਰਟ ਦਾ ਧੂੰਆਂ ਮੇਰੀ ਨਾੜ ਨਾੜ ਵਿੱਚ ਸਮਾ ਜਾਂਦਾ, ਮੈਨੂੰ ਲੱਗਦਾ ਇਸ ਤੋਂ ਵਧੀਆ ਸੁਰਗ ਦੁਨੀਆ ਤੇ ਹੋਰ ਕਿਧਰੇ ਹੋ ਨਹੀਂ ਸਕਦਾ। ਪਰ ਮੈਂ ਇਹ ਭੁੱਲ ਜਾਂਦਾ ਸੀ, ਜਿਨ੍ਹਾਂ ਸਿਵਿਆਂ 'ਚ ਬੈਠ ਕੇ ਮੈਂ ਸੁਰਗਾਂ ਦੇ ਝੂਟੇ ਲੈ ਰਿਹਾ, ਇੱਕ ਦਿਨ ਇਹੀ ਸਿਵੇ ਮੇਰੇ ਲਈ ਨਰਕ ਦਾ ਦੁਆਰ ਬਣ ਜਾਣਗੇ। ਸਾਰਾ ਸਾਰਾ ਦਿਨ ਸਿਗਰਟਾਂ ਪੀਣੀਆਂ, ਪਿੰਡ ਦੀਆਂ ਗਲੀਆਂ ਦੇ ਵਿੱਚ ਅਵਾਰਾ ਘੁੰਮਣਾ ਤੇ ਜਣੇ ਖਣੇ ਨਾਲ ਲੜਾਈ ਮੁੱਲ ਲੈ ਲੈਣੀ। ਓਏ ਕਿਹੜਾ ਆ ਤੂੰ ਓਏ, ਮਾਰ ਕੇ ਡਲਾ ਸਰ ਪਾੜ ਦੂੰ। ਤੇ ਉੱਧਰ ਸਾਡੇ ਘਰੇ ਰੋਜ਼ ਨਵੇਂ ਨਵੇਂ ਅਲਾਂਭੇ ਆਉਣੇ ਸ਼ੁਰੂ ਹੋ ਗਏ।
ਹਾਏ ਨੀ, ਆ ਤੇਰੇ ਕੁਛ ਲੱਗਦੇ ਨੇ, ਐਡਾ ਡਲਾ ਮਾਰ ਕੇ ਮੇਰੇ ਜਵਾਕ ਦਾ ਸਿਰ ਪਾੜਤਾ ਈ ਓ। ਤੇਰਾ ਜੇਠ ਤਾਂ ਚੱਲਿਆ ਸੀ ਥਾਣੇ ਰਿਪੋਰਟ ਲਿਖਾਉਣ, ਆ ਮੈਂ ਹੀ ਰੋਕਤਾ। ਇਹ ਗਵਾਂਢ ਆ, ਮੂੰਹ ਮੱਥਾ ਲੱਗਦਾ, ਏਦਾਂ ਚੰਗਾ ਨਹੀਂ ਲੱਗਦਾ। ਪਰ ਇਹਨਾਂ ਨੂੰ ਕਿਹੜਾ ਕੋਈ ਸ਼ਰਮ ਆ? ਪਤਾ ਨਹੀਂ ਕਿਹੋ ਜਿਹੀ ਨਿਕੰਮੀ ਔਲਾਦ ਹੈ ਇਹਨਾਂ ਦੀ।
ਬੇਬੇ ਰੋਜ਼ ਰੋਜ਼ ਦੇ ਤਾਨਿਆਂ ਮਿਹਣੇ ਤੋਂ ਤੰਗ ਆ ਜਾਂਦੀ, ਤੜਫ ਉੱਠਦੀ, ਕੁਰਲਾ ਉੱਠਦੀ ਤੇ ਮੈਨੂੰ ਆਖਦੀ,
ਹਾਏ ਮੇਰੇ ਕੁੱਤਿਆ, ਕਿਉਂ ਸਾਡਾ ਤੂੰ ਜੀਣਾ ਬੰਦ ਕੀਤਾ ਹੋਇਆ? ਸਾਡੇ ਪਿਓ ਨੇ ਪਿੰਡ ਚੋਂ ਕਦੀ ਅੱਜ ਤੱਕ ਓਏ ਨਹੀਂ ਸੀ ਕਹਾਈ, ਤੇ ਤੂੰ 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 ਕਰਾਈ ਜਾਂਦਾ ਸਾਡੀ। ਸਾਡੇ ਪਿਓ ਨੇ ਕਦੀ ਸਾਨੂੰ ਕੰਮ ਲਈ ਨਹੀਂ ਆਖਿਆ ਕਿ ਤੂੰ ਪੜ੍ਹ ਜਾਏ, ਕੁਝ ਬਣ ਜਾਏ, ਪਰ ਤੂੰ ਨਾ ਸੁਧਰੀ।
ਬੇਬੇ ਦੀ ਇਹਨਾਂ ਗੱਲਾਂ ਦਾ ਮੇਰੇ ਤੇ ਕੋਈ ਬਹੁਤਾ ਅਸਰ ਨਹੀਂ ਸੀ ਹੁੰਦਾ। ਮੈਂ ਸੋਚਦਾ ਸੀ ਪੜ੍ਹ ਲਿਖ ਕੇ ਕੀ ਲੈਣਾ, ਚਾਰ ਦਿਨ ਦੀ ਜ਼ਿੰਦਗੀ ਆ, ਨਸ਼ੇ ਕਰੋ ਤੇ ਐਸ਼ ਕਰੋ।
ਸਾਰਾ ਸਾਰਾ ਦਿਨ ਸਿਗਰਟਾਂ ਪੀਣੀਆਂ, ਸ਼ਾਮ ਨੂੰ ਘਰ ਦੀ ਕੱਢੀ ਦਾ ਦੌਰ ਸ਼ੁਰੂ ਹੋ ਜਾਂਦਾ ਸੀ। ਸਾਡਾ ਇੱਕ ਸੀਰੀ ਹੁੰਦਾ ਸੀ ਕਾਮਾ, ਭਿੰਦੀ ਨਾਂ ਸੀ ਉਹਦਾ, ਦਾਰੂ ਬਹੁਤ ਵਧੀਆ ਕੱਢਦਾ ਹੁੰਦਾ ਸੀ। ਭਿੰਦੀ ਦਾ ਇੱਕ ਸੁਪਨਾ ਸੀ ਕਿ ਉਹ ਪਹਿਲਵਾਨ ਬਣੇ ਤੇ ਆਪਣੇ ਏਰੀਏ ਦਾ ਨਾਂ ਸਾਰੀ ਦੁਨੀਆ ਵਿੱਚ ਚਮਕਾਵੇ, ਪਰ ਭਿੰਦੀ ਦੇ ਪਹਿਲਵਾਨ ਬਣਨ ਦਾ ਸੁਪਨਾ ਉਹਦੀਆਂ ਘਰ ਦੀਆਂ ਮਜਬੂਰੀਆਂ ਹੇਠ ਦੱਬ ਕੇ ਰਹਿ ਗਿਆ ਸੀ।